ਵਿਖੇ ਜਾ ਕੇ ਜਿਹੜੇ ਵੀ ਪਰਿਵਾਰ ਸਮਾਗਮ ਰੱਖਦੇ ਆ, ਹਰੀਜਸ ਕਰਦੀਆਂ, ਗੁਰੂ ਗੁਰੂ ਕਰਦੀਆਂ ਨੇ। ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਾਜ਼ਰੀਆਂ ਭਰਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਵੀ ਸਮਾਗਮ ਚੱਲ ਰਿਹਾ। ਚੌਪਈ ਸਾਹਿਬ ਦੀ ਜਾਪ ਦੀ ਲੜੀ ਨਿਰੰਤਰ ਜਾਰੀ ਹੈ, ਜੋ ਇੱਕ ਤਰੀਕ ਤੱਕ ਚੱਲਣੀ ਹੈ। ਇੱਕ ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਹੋ ਜਾਣਗੇ। ਤਿੰਨ ਤਰੀਕ ਨੂੰ ਮਹਾਨ ਨਗਰ ਕੀਰਤਨ ਹੋਣਗੇ, ਗੁਰਮਤਿ ਸਮਾਗਮ ਹੋਣਗੇ, ਜੋ ਸ਼ਹਿਰ ਦੇ ਵੱਖ-ਵੱਖ ਕੋਨਿਆਂ ਤੋਂ ਹੁੰਦੇ ਹੋਏ ਵਾਪਸੀ ਸਮਾਪਤੀ ਸ਼ਾਮ ਨੂੰ ਸੱਤ ਵਜੇ ਹੈ, ਸਵੇਰੇ ਦਸ ਵਜੇ ਆਰੰਭਤਾ ਹੋਏਗੀ। ਔਰ ਪੰਜ ਤਰੀਕ ਦੇ ਗੁਰਮਤਿ ਚੇਤਨਾ ਸਮਾਗਮ ਦੀਵਾਨ ਸਜਣਗੇ। ਸਮੂਹ ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀਆਂ ਭਰਿਓ, ਲਾਹੇ ਪ੍ਰਾਪਤ ਕਰਿਓ। ਸਾਧ ਸੰਗਤ ਜੀ, ਆਪਾਂ ਸ਼ਹੀਦੀ ਦਿਹਾੜਿਆਂ ਦੀ ਬਾਬਤ ਵਿਚਾਰ ਕਰੀਏ। ਧੰਨ ਮਾਤਾ ਗੁਜਰ ਕੌਰ ਔਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਤਿੰਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਉਹਨਾਂ ਦੀ ਪੇਸ਼ੀ ਹੋਈ ਦਸ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ। ਸਾਹਿਬਜ਼ਾਦਿਆਂ ਦੇ ਬਹੁਤ ਗੰਗੂ ਤੋਂ ਲੈ ਕੇ ਗੁਰੂ ਪਿਆਰਿਓ ਭਾਵੇਂ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ, ਕੋਤਵਾਲੀ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਗਿਆਰਾਂ ਪੋਹ ਨੂੰ ਸਰਹੰਦ ਪਹੁੰਚਾਇਆ ਗਿਆ। ਸਰਹੰਦ ਦੇ ਵਿੱਚ ਸਾਹਿਬਜ਼ਾਦਿਆਂ ਦੀ ਤਿੰਨ ਦਿਨ ਕਚਹਿਰੀ ਲੱਗੀ ਔਰ ਤੀਸਰੇ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਉੱਥੇ ਦਸਮ ਦਵਾਰ ਵਿੱਚ ਸਵਾਸ ਚੜ੍ਹ ਕੇ ਉਹਨਾਂ ਨੇ ਆਪਣਾ ਸਰੀਰ ਤਿਆਗ ਦਿੱਤਾ, ਸੱਚਖੰਡ ਵਿੱਚ ਚਲੇ ਗਏ। ਦੁਸ਼ਮਣਾਂ ਨੇ ਭਾਵੇਂ ਮਾਤਾ ਜੀ ਨੂੰ ਉੱਪਰੋਂ ਠੰਡੇ ਬੁਰਜੋਂ ਚੁੱਕ ਕੇ ਨੀਚੇ ਸੁੱਟ ਦਿੱਤਾ, ਆਖਿਆ ਗਿਆ ਕਿ ਉਹ ਛਾਲ ਮਾਰ ਕੇ ਪੋਤਿਆਂ ਦੇ ਵਿਜੋਗ ਵਿੱਚ ਸਰੀਰ ਛੱਡ ਗਏ ਨੇ। ਇਹ ਝੂਠੀਆਂ ਕਹਾਵਤਾਂ ਬਣੀਆਂ ਗੁਰੂ ਪਿਆਰਿਓ, ਜਿਨ੍ਹਾਂ ਨੇ ਆਪਣੇ ਅੱਖਾਂ ਦੇ ਸਾਹਮਣੇ ਨੌ ਸਾਲ ਦਾ ਪੁੱਤਰ ਸੀ ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀਆਂ ਅੱਖਾਂ ਸਾਹਮਣੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਦਿੱਲੀ ਹਿੰਦ ਧਰਮ ਦੀ ਰਾਖੀ ਵਾਸਤੇ, ਇਹ ਹਿੰਦ ਦੀ ਰਾਖੀ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਪਾਇਆ ਜਾਂਦਾ ਸੀ ਨਾ, ਧੱਕੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਪਾਇਆ ਨਹੀਂ ਔਰ ਧੱਕੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਲਾਹੁਣ ਨਹੀਂ ਦਿੱਤਾ। ਇਹ ਗੁਰੂ ਪਿਆਰੇ ਕਿਸੇ ਇੱਕ ਧਰਮ ਫਿਰਕੇ ਦੀ ਗੱਲ ਨਹੀਂ, ਗੱਲ ਇਹ ਜ਼ਬਰ ਦੀ। ਜੋ ਕਿਸੇ ਨਾਲ ਕੋਈ ਧੱਕਾ ਕਰਦਾ ਹੈ, ਗੁਰੂ ਸਾਹਿਬ ਦਾ ਇਹ ਹੁਕਮ ਹੈ ਕਿ ਨਾ ਕਿਸੇ ਨਾਲ ਧੱਕਾ ਕਰਨਾ ਹੈ ਤੇ ਨਾ ਧੱਕਾ ਸਹਿਣਾ ਹੈ, ਨਾ ਜ਼ੁਲਮ ਕਿਸੇ ਤੇ ਕਰਨਾ ਹੈ ਤੇ ਨਾ ਜ਼ੁਲਮ ਕਿਸੇ ਨੂੰ ਕਰਨ ਦੇਣਾ ਹੈ। ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ। ਨੌਵੇਂ ਪਾਤਸ਼ਾਹ ਮਾਤਾ ਗੁਜਰੀ ਜੀ ਦੇ ਅੱਖਾਂ ਸਾਹਮਣੇ ਦਿੱਲੀ ਵੱਲ ਚਾਲੇ ਪਾਏ, ਸ਼ਹੀਦ ਹੋਣ ਵਾਸਤੇ, ਸ਼ਹਾਦਤ ਦੇਣ ਵਾਸਤੇ ਸੀਸ ਦਿੱਤਾ। ਕਲਯੁਗ ਵਿੱਚ ਵੱਡਾ ਸਾਕਾ ਕੀਤਾ ਤੇ ਗੁਰੂ ਪਿਆਰਿਓ ਮਾਤਾ ਗੁਜਰ ਕੌਰ ਉਦੋਂ ਨਹੀਂ ਡੋਲੇ, ਬੱਚਿਆਂ ਨੂੰ ਆਪ ਸਿੱਖਿਆ ਦਿੱਤੀ ਕਿ ਪੁੱਤਰਿਓ, ਆਪਣੇ ਪਿਤਾ ਦੀ, ਆਪਣੇ ਦਾਦਾ ਪਿਤਾ ਦੀ ਪੱਗ ਨੂੰ ਦਾਗ ਨਾ ਲਾਇਓ, ਸ਼ਹਾਦਤਾਂ ਦੇ ਦਿਓ ਪਰ ਦੀਨ ਨਾ ਕਬੂਲਿਓ।
ਤੇ ਗੁਰੂ ਪਿਆਰੇ, ਜਿਹਨੇ ਇਹ ਸਿੱਖਿਆ ਦਿੱਤੀ ਹੋਵੇ, ਉਹ ਮਾਤਾ ਆਤਮ ਹੱਤਿਆ ਨਹੀਂ ਕਰ ਸਕਦੀ। ਗੁਰੂ ਪਿਆਰੇ, ਮਾਤਾ ਜੀ ਨੇ ਆਪ ਸਰੀਰ ਛੱਡਿਆ। ਜ਼ਾਲਮਾਂ ਵੱਲੋਂ ਮਾਤਾ ਜੀ ਤੇ ਵੀ ਤਸ਼ੱਦਦ ਕੀਤਾ ਗਿਆ। ਜਦੋਂ ਗੁਰੂ ਪਿਆਰੇ ਮੋਰਿੰਡੇ ਲੈ ਕੇ ਆਏ, ਮੋਰਿੰਡੇ ਤੱਕ ਵੀ ਤਸ਼ੱਦਦ ਕੀਤਾ ਗਿਆ, ਕੋੜੇ ਮਾਰੇ ਗਏ ਸਮੇਤ ਮਾਤਾ ਜੀ ਔਰ ਸਾਹਿਬਜ਼ਾਦਿਆਂ ਤੇ। ਔਰ ਮੋਰਿੰਡਿਓਂ ਲੈ ਕੇ ਆਏ ਤੇ ਗੁਰੂ ਪਿਆਰੇ ਸਰਹੰਦ ਤੱਕ ਲੈ ਕੇ ਆਏ, ਉਦੋਂ ਵੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਤੇ ਤਸ਼ੱਦਦ ਕੀਤਾ ਗਿਆ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਮਾਤਾ ਜੀ ਨੂੰ ਜਦੋਂ ਮੋਰਿੰਡਿਓਂ ਲੈ ਕੇ ਆਏ ਨਾ, ਮੋਰਿੰਡੇ ਲੈ ਕੇ ਆਏ ਸਹੇੜੀ ਪਿੰਡ ਤੋਂ, ਉਦੋਂ ਮਾਤਾ ਜੀ ਦੇ ਮੂੰਹ ਤੇ ਮਿਰਚਾਂ ਵਾਲਾ ਤੋਪੜਾ ਬੰਨ੍ਹ ਕੇ ਤਸ਼ੱਦਦ ਕੀਤਾ ਗਿਆ ਸੀ। ਸਾਹਿਬਜ਼ਾਦਿਆਂ ਨੂੰ ਮੋਰਿੰਡੇ ਕੋਤਵਾਲੀ ਦੇ ਵਿੱਚ ਬੋਰੀ ਵਿੱਚ ਬੰਨ੍ਹ ਕੇ ਰੱਖਿਆ ਗਿਆ। ਬਹੁਤ ਤਸ਼ੱਦਦ ਹੋਇਆ ਗੁਰੂ ਪਿਆਰਿਓ। ਨੌ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਸਾਹਿਬਜ਼ਾਦਿਆਂ ਬਹੁਤ ਜ਼ੁਲਮ ਝੱਲਿਆ। ਤੇ ਜਿੱਥੇ ਜਿੱਥੇ ਆਪਾਂ ਗੁਰੂ ਪਿਆਰਿਓ ਅੱਜ ਮਾਤਾ ਗੁਜਰ ਕੌਰ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਪਾਂ ਪ੍ਰਣਾਮ ਕਰਦੇ ਹਾਂ, ਉੱਥੇ ਉੱਥੇ ਨਾਲ ਨਾਲ ਆਪਣਾ ਇਹ ਵੀ ਜ਼ਿਕਰ ਕਰਨਾ ਬਣਦਾ ਗੁਰੂ ਪਿਆਰਿਓ ਕਿ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ, ਜਿਨ੍ਹਾਂ ਦਾ ਪਿਤਾ ਜਿਹੜਾ ਪਹਿਲਾਂ ਹਰਾ ਰਾਮ ਹਰਾ ਰਾਮ ਸੀ, ਉਹਨੇ ਅਨੰਦਪੁਰ ਸਾਹਿਬ ਜਾ ਕੇ ਕਲਗੀਧਰ ਪਾਤਸ਼ਾਹ ਦੇ ਕੋਲੋਂ ਖੰਡੇ ਬਾਟੇ ਦੀ ਪਹੁ ਲਈ, ਪੰਜਾਂ ਪਿਆਰਿਆਂ ਪਾਸੋਂ ਸਿੰਘ ਸਜਿਆ ਔਰ ਅਨੰਦਪੁਰ ਦੇ ਕਿਲ੍ਹੇ ਵਿੱਚ ਬਾਬਾ ਮੋਤੀ ਰਾਮ ਦੇ ਪਹਿਰਾ ਜੀ ਹਰਾ ਸਿੰਘ, ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉੱਥੇ ਉਹ ਸ਼ਹੀਦ ਹੋਏ। ਔਰ ਭਾਈ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਪਰਿਵਾਰ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੇ ਕਾਰਨ, ਸੇਵਾ ਕਰਨ ਦੇ ਕਾਰਨ ਜ਼ਾਲਮਾਂ ਵੱਲੋਂ, ਨਵਾਬ ਸਰਹੰਦ ਵੱਲੋਂ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਬਾਬਤ ਮੋਤੀ ਰਾਮ ਦੇ ਸਾਰੇ ਪਰਿਵਾਰ ਨੂੰ, ਉਹਦਾ ਪੁੱਤਰ ਸੀ ਛੋਟਾ ਨਰੈਣ ਬੱਚਾ, ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ। ਤੇ ਨਾਲ ਨਾਲ ਆਪਾਂ ਬਾਬਾ ਟੋਡਰਮੱਲ ਜੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਖੜੀਆਂ ਮੋਹਰਾਂ ਕਰਕੇ ਉਹ ਜਗ੍ਹਾ ਲੈ ਕੇ, ਜਿੱਥੇ ਅੱਜ ਜੋਤੀ ਸਰੂਪ ਵਾਲੀ ਜਗ੍ਹਾ ਨਾ ਸਥਾਨ ਹੈ, ਉੱਥੇ ਸਾਹਿਬਜ਼ਾਦਿਆਂ ਦਾ ਔਰ ਮਾਤਾ ਗੁਜਰ ਕੌਰ ਦਾ ਸੰਸਕੀਰ ਸੰਸਕਾਰ ਕੀਤਾ। ਇਹਨਾਂ ਗੁਰਮੁਖ ਪਿਆਰਿਆਂ ਨੂੰ ਵੀ ਸ਼ਹਾਦਤ ਦੇ ਨਾਲ ਨਾਲ ਯਾਦ ਕਰਨਾ ਬਣਦਾ ਹੈ। ਸੋ
ਸਭ ਤੋਂ ਮਹਿੰਗੀ ਸਭ ਤੋਂ ਮਹਿੰਗੀ ਜਗ੍ਹਾ ਅੱਜ ਮੰਨੀ ਜਾ ਰਹੀ ਹੈ।
ਹਾਂਜੀ।
ਸਭ ਤੋਂ ਜ਼ਿਆਦਾ ਮਹਿੰਗੀ ਜਗ੍ਹਾ ਟੋਡਰਮਲ ਜੀ ਨੇ ਖਰੀਦੀ ਸੀ।
ਹਾਂਜੀ ਹਾਂਜੀ ਨਹੀਂ, ਬਿਲਕੁਲ ਨਹੀਂ ਹੈ ਜੀ, ਕਿਉਂਕਿ ਗੁਰੂ ਪਿਆਰੇ ਉਹਨਾਂ ਸਮਿਆਂ ਦੇ ਹਿਸਾਬ ਨਾਲ ਆਪਾਂ ਲਾਈਏ, ਉਸ ਸਮੇਂ ਜ਼ਮੀਨ ਦਾ ਜਾਂ ਪੈਲੀ ਦਾ, ਭੋਏ ਦਾ ਰੇਟ ਕੀ ਹੁੰਦਾ ਹੋਏਗਾ?
ਇਸ ਤੋਂ ਮਹਿੰਗੀ ਜਗ੍ਹਾ ਨਹੀਂ ਹੈ।
ਤੇ ਉਹ ਆਪਾਂ ਲਾਈਏ, ਇਹ ਨਾ ਸਮਝੀਏ ਕਿ ਮੋਹਰਾਂ ਹੀ ਕੀਮਤੀ ਸੀ ਜਾਂ ਜਗ੍ਹਾ ਕੀਮਤੀ ਸੀ।
ਕੁਛ ਵੀ ਨਹੀਂ ਹੋਣਾ,
ਜੋ ਜਗ੍ਹਾ ਇਸ ਕਰਕੇ ਕੀਮਤੀ ਹੋ ਗਈ ਕਿਉਂਕਿ ਗੁਰੂ ਪਿਆਰੇ ਉੱਥੇ ਕਲਗੀਧਰ ਪਾਤਸ਼ਾਹ ਦੇ ਸੁਪੁੱਤਰਾਂ ਦਾ, ਸਾਹਿਬਜ਼ਾਦਿਆਂ ਦਾ ਔਰ ਮਾਤਾ ਗੁਜਰ ਕੌਰ ਦਾ ਸੰਸਕਾਰ ਹੋਇਆ, ਜਿਨ੍ਹਾਂ ਦਾ ਜੀਵਨ ਮਾਤਾ ਗੁਜਰ ਕੌਰ ਦੇ ਜੀਵਨ ਵਰਗਾ ਕਿਸੇ ਮਾਂ ਦਾ ਜੀਵਨ ਨਹੀਂ ਹੋਇਆ। ਮਾਤਾ ਗੁਜਰ ਕੌਰ ਦੀ ਥਾਂ ਦੁਨੀਆ ਵਿੱਚ ਕੋਈ ਨਹੀਂ ਲੈ ਸਕਦੀ,
ਕੋਈ ਨਹੀਂ ਲੈ ਸਕਦਾ।
ਬਹੁਤ ਰੱਖਦੇ ਹਾਂ। ਔਰ ਸਾਰੇ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ ਇਹ ਜੋ ਸਮਾਗਮ ਚੱਲ ਰਹੇ ਨੇ, ਗੁਰਦੁਆਰਾ ਸਿੰਘ ਸਭਾ ਮੇਨ ਬਾਜ਼ਾਰ ਐਲਨਾਬਾਦ ਸਮੂਹ ਪ੍ਰਬੰਧਕ ਕਮੇਟੀ ਔਰ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਦੇ ਸਮਾਗਮ ਰੱਖੇ ਗਏ ਨੇ। ਉਨੱਤੀ ਤਰੀਕ ਦੇ ਸਮਾਗਮ ਨੇ ਚਾਰ ਵਜੇ ਤੋਂ ਸੁਖਮਨੀ ਸਾਹਿਬ ਜੀ ਦੇ ਜਾਪ ਆਰੰਭ ਹੋਏ। ਰਹਿਰਾਸ ਸਾਹਿਬ ਜੀਆਂ ਦੇ ਜਾਪ ਉਪਰੰਤ ਸਮੂਹ ਸੰਗਤਾਂ ਰਲ ਮਿਲ ਕੇ ਹਰੀ ਜਸ ਕੀਰਤਨ ਕਰ ਰਹੀਆਂ ਔਰ ਸਮੂਹ ਸੰਗਤਾਂ ਦਾ ਜੀ ਆਇਆਂ ਨੂੰ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੰਗਤਾਂ ਜੁੜੀਆਂ।
ਸਮਾਪਤੀ ਤੋਂ ਉਪਰੰਤ ਗੁਰੂ ਕਾ ਲੰਗਰ ਟੁੱਟ ਵਰਤੇਗਾ। ਸਮੂਹ ਸੰਗਤਾਂ ਗੁਰੂ ਕਾ ਲੰਗਰ ਛਕ ਕੇ ਫਿਰ ਆਪੋ ਆਪਣੇ ਕਾਰੋ ਵਿਹਾਰ ਕਰਨੇ ਨੇ। ਸੋ ਸਮੂਹ ਸੰਗਤਾਂ ਨੂੰ ਇਹ ਵੀ ਬੇਨਤੀ ਹੈ ਵਿਸ਼ੇਸ਼ ਤੌਰ ਤੇ ਕਿ ਜਿਵੇਂ ਗੁਰੂ ਪਿਆਰੇ ਅੱਜ ਦੁਨੀਆ ਦੇ ਵਿੱਚ ਧਰਮ ਤਬਦੀਲ ਕਰਨ ਦਾ, ਸਾਡੇ ਪੰਜਾਬ ਹਰਿਆਣੇ ਦੇ ਵਿੱਚ ਗੁਰਸਿੱਖ ਪਰਿਵਾਰ ਬਹੁਤ ਧਰਮ ਤਬਦੀਲ ਕਰ ਰਿਹਾ, ਜੋ ਈਸਾਈ ਬਣ ਰਹੇ ਆ। ਇਹ ਵੀ ਮੈਂ ਵਿਸ਼ੇਸ਼ ਬੇਨਤੀ ਕਰਨਾ ਚਾਹੁੰਦਾ ਆਪਣੇ ਪੱਧਰ ਤੇ, ਜੇ ਕੋਈ ਕਿਸੇ ਨੂੰ ਇਸ ਤੇ ਕਿੰਤੂ ਪਰੰਤੂ ਹੋਵੇ ਤੇ ਸਿੱਧੀ ਵੀ ਕੋਈ ਗੱਲ ਕਰ ਸਕਦਾ। ਤੇ ਇਹ ਵਿਸ਼ੇਸ਼ ਆਪਣਾ ਕੋਈ ਟਿੱਪਣੀ ਨਹੀਂ ਹੈ, ਕਿਸੇ ਧਰਮ ਤੇ ਟਿੱਪਣੀ ਨਹੀਂ, ਇਹ ਉਹਨਾਂ ਤੇ ਟਿੱਪਣੀ ਹੈ ਗੁਰੂ ਪਿਆਰਿਓ ਜਿਹੜੇ ਆਪਣਾ ਧਰਮ ਛੱਡ ਕੇ, ਜਿਹੜੇ ਸਿੱਖ ਪਰਿਵਾਰਾਂ ਵਿੱਚ ਪੈਰਾ ਪੈਦਾ ਹੋ ਕੇ ਸਿਰਫ ਬੱਚਿਆਂ ਦੀਆਂ ਫੀਸਾਂ ਕਾਰਨ ਜਾਂ ਦੋ ਕਮਰੇ ਪਾ ਕੇ ਦੇ ਦਿੱਤੇ ਜਾਣ, ਆਪਣਾ ਧਰਮ ਤਬਦੀਲ ਕਰ ਲੈਂਦੇ ਆ ਗੁਰੂ ਪਿਆਰਿਓ। ਇਹ ਤੇ ਧਰਮ ਤਬਦੀਲ ਸਾਡਾ ਪਹਿਲਾਂ ਹੀ ਨਹੀਂ ਸੀ ਗੁਰੂ ਪਿਆਰ, ਪਹਿਲਾਂ ਹੀ ਹੋ ਜਾਣਾ ਸੀ, ਧਰਮ ਸਾਡਾ ਰਹਿਣਾ ਹੀ ਨਹੀਂ ਸੀ ਜੇ ਕਲਗੀਧਰ ਪਾਤਸ਼ਾਹ ਪਿਤਾ ਦਸ਼ਮੇਸ਼ ਨਾ ਹੁੰਦੇ ਤੇ ਇਹ ਦੇਸ਼ ਦੇਸ਼ ਨਾ ਹੁੰਦਾ। ਔਰੰਗਜ਼ੇਬ ਬਹੁਤ ਪਿੱਛੇ ਆ ਗੁਰੂ ਪਿਆਰਿਓ। ਅਸੀਂ ਆਪਣਾ ਇਤਿਹਾਸ ਪੜ੍ਹਦੇ ਨਹੀਂ, ਨਾ ਤੇ ਗੁਰੂ ਪਿਆਰਿਓ ਗੁਰਦੁਆਰਾ ਸਾਹਿਬ ਵਿਖੇ ਲੈ ਦੇਖ ਲਓ ਤੁਸੀਂ, ਕਿਸੇ ਵੀ ਗੁਰਦੁਆਰੇ ਦੇ ਵਿੱਚ ਨਾ ਤੇ ਕੋਈ ਲਾਇਬ੍ਰੇਰੀ ਹੈ ਤੇ ਨਾ ਕੋਈ ਕੋਈ ਇਤਿਹਾਸਕਾਰ, ਕੋਈ ਇਤਿਹਾਸ ਸੁਣਾਉਣ ਵਾਲਾ, ਕੋਈ ਗਿਆਨੀ ਕਥਾਵਾਚਕ ਰੱਖਿਆ ਜਾਂਦਾ। ਜੇ ਕੋਈ ਸੁਣਾਉਂਦਾ ਤੇ ਕਿੰਤੂ ਪਰੰਤੂ ਉਹਦੀਆਂ ਵਿਚਾਰੇ ਦੀਆਂ ਗ੍ਰੰਥੀ ਸਿੰਘਾਂ ਦੀਆਂ ਡਿਊਟੀਆਂ ਇੰਨੀਆਂ ਵੱਧ ਜਾਂਦੀਆਂ, ਕਿਉਂਕਿ ਗੁਰੂ ਪਿਆਰੇ ਨੂੰ ਵਿਚਾਰੇ ਨੂੰ ਤਨਖਾਹਾਂ ਉਨੀਆਂ ਦਿੱਤੀਆਂ ਜਾਂਦੀਆਂ, ਉਹ ਵਿਚਾਰੇ ਆਪਣੇ ਪ੍ਰੋਗਰਾਮ ਕਰਦੇ ਆ ਬਾਹਰ ਸ਼ਹਿਰਾਂ ਪਿੰਡਾਂ ਦੇ ਵਿੱਚ ਜਾ ਜਾ ਕੇ ਸਹਿਜ ਪਾਠ, ਅਖੰਡ ਪਾਠ ਕਰਦੇ ਆ, ਸੁਖਮਨੀ ਸਾਹਿਬ ਕਰਦੇ ਆ। ਉਹਨਾਂ ਨੂੰ ਨਾ ਤਾਂ ਪੜ੍ਹਨ ਦਾ ਹੀ ਮੌਕਾ ਮਿਲਦਾ ਵੀ ਇਤਿਹਾਸ ਦਾ ਪ੍ਰਚਾਰ ਕਰ ਸਰ ਕਰ ਸਕਣ, ਗੁਰਬਾਣੀ ਦਾ ਪ੍ਰਸਾਰ ਕਰ ਸਕਣ, ਤੇ ਨਾ ਹੀ ਗੁਰੂ ਪਿਆਰੇ ਉਹਨਾਂ ਨੂੰ ਕੋਈ ਉਹਨਾਂ ਦੀ ਕੀਮਤ ਦਿੱਤੀ ਜਾਂਦੀ ਹੈ ਤੇ ਉਹਨਾਂ ਫਿਰ ਆਪਣੇ ਬੱਚੇ ਵੀ ਪਾਲਣੇ ਹੁੰਦੇ ਆ। ਇਸ ਕਰਕੇ ਸਮਾਂ ਐਸਾ ਹੀ ਹੈ, ਇਹ ਸਾਡੇ ਸਿੱਖਾਂ ਵਿੱਚ ਕਮੀ ਹੈ, ਸਾਡੇ ਪ੍ਰਬੰਧਾਂ ਵਿੱਚ ਕਮੀ ਹੈ।